ਓਏ ਯਾਰ ਕਿਉਂ ਯਾਰ
ਤੂੰ ਹੀ ਪੰਜ ਸੌ ਘੱਟ ਦੇ ਹੋਰ ਚ।
ਓਏ ਫੜ ਤਾਂ ਲੈ।
ਤੇ ਪੰਜ ਪੰਜ ਸੌ ਚ ਵੜ ਜਾ।
ਇੱਕੀ ਦੀ ਪਾ ਦੇ।
ਨਹੀਂ ਪਾਉਣੀ।
ਬੱਕਰੀ ਦਾ ਮੁੱਲ ਲਾ ਕਸਾਈਆਂ ਵਾਲਾ ਲਈ
ਗੱਲ ਤਾਂ ਉਹੀ ਕਾਟੂਆਂ ਲਾਉ ਜਾਂਦਾ।
ਮੈਂ ਤਾਂ ਸਾਹ ਮੈਂ ਕੱਲਾ ਨਾ ਬ- ਬੰਦੇ ਹੋ ਮਾਂ ਉਹ ਖੜ ਕੇ ਮੇਰੇ ਕੋਲ ਆ ਕੇ।
ਦਸ ਹਜ਼ਾਰ ਤਾਂ ਮੈਂ ਕਾਟੂਆਂ ਲੱਗ ਗਿਆ।
ਉਹ ਠੀਕ ਆ ਫਿਰ ਹੁਣ ਤਾਂ।
ਤੈਨੂੰ ਨਹੀਂ ਪਤਾ ਬੱਕਰੀ
ਕਿਹਾ ਕਰੋ।
ਹਾਂ ਸਹੀ ਗੱਲ ਆ, ਦਸ ਹਜ਼ਾਰ ਥੱਲੇ ਪੈਂਦਾ ਹੀ ਦਸ ਹਜ਼ਾਰ ਰੁਪਏ ਪੈਂਦੇ, ਗੱਲ ਦੀ ਸਹੀ ਆ। ਦਸ ਹਜ਼ਾਰ ਰੁਪਇਆ ਜੱਗੀ ਮੰਨ ਗਿਆ।
ਚਾਰ ਮੈਂ ਲੋੜ ਪੈ ਜਾਂਦੀ ਹੈ।
ਹੋਰ ਮੇਰਾ ਸਾਥ ਧੱਕਾ ਹੈਗਾ ਜੱਗੀ।
ਪੰਜਾਹ ਚ ਬਣਾ ਲਿਆ ਸੀ, ਪਚਵੰਜਾ ਪੰਜ ਦਿੰਦਾ ਸੀ ਮਿੱਠ ਦਾ।
ਸੱਠ ਦੀ ਵੀ ਨਹੀਂ ਮਾੜੀ ਸੀਗੀ।
ਹਾਂ
ਬਾਬਾ ਜੀ ਦੋ ਸੱਠ ਦੀ
ਮਾਰ ਥਾਪੀ, ਦਸ ਹਜ਼ਾਰ ਕੱਟ ਗਿਆ ਖੜਾ ਹੀ।
ਮਾਂ ਤੂੰ ਰੱਖ ਲੈ।
ਬੈਠਾ ਹੀ ਦੱਬ
ਤੂੰ ਰੱਖ ਜੱਟ ਦੀ, ਤੂੰ ਰੱਖ ਲੈ।
ਅਗਲੇ ਸਾਲ ਪੈਸੇ ਦਊ।
ਉਹ ਜਦੋਂ ਮੈਂ ਤੈਨੂੰ ਵੀ ਖੜ ਜਾ ਕਰ।
ਸਾਲ ਦੇ ਕੀਤਾ, ਸਾਲ ਦੇ ਕੀਤਾ।
ਸਾਲ ਦੇ ਯਾਰ ਬਾਹਲਾ ਖੱਟ ਗਿਆ।
ਆ ਕਰ ਬਾਬਾ, ਜਿਹੜੀ ਦੇਖ ਜ਼ੁਬਾਨ ਹੋ ਗਈ ਬੰਦਿਆਂ ਦੀ, ਨਫਾ ਮੈਨੂੰ ਦੇ ਦੇ ਹੁਣ।
ਨਹੀਂ ਨਫੇ ਦੀ ਗੱਲ।
ਜਿਹੜੇ ਬੱਕਰੀ ਦੇ ਦੂੰ ਦੇ ਦੀ ਪੈਸੇ
ਨਫਾ ਦੇ ਤੈਨੂੰ ਮੈਂ ਤਾਂ
ਲਾਈ ਯਾਰ ਜੋੜਾ ਲੈ ਕੇ।
ਕਹਾਂ ਨੂੰ ਇੱਕ ਸਿੱਧੀ ਮਸ਼ੀਨ ਲਾ ਕੇ ਡੈਰੀ ਨੂੰ ਸਿੱਧਾ ਕਰ ਵੇਰਕਾ ਜੱਗੀ ਵਾਲਾ ਬਈ।
ਵੇਰਕਾ ਚ ਥੋੜੀ ਦਾ ਮੰਗਿਆ ਹਜੇ ਪਈ।
ਸਾਹ ਨਾ ਹੋ ਯਾਰ ਜਿੱਦਾਂ ਯਾਰ ਕਿਉਂ ਲਈਏ?
ਮੇਰੇ ਨਹੀਂ ਚੱਲਦੇ।
ਚੱਲਦੇ ਨੀ।
ਉਹ ਮੈਂ ਤਾਂ ਖੱਸੀ ਲੈਣੇ ਨੇ।
ਆ ਬੱਕਰੀ ਓਏ, ਇਹਦਾ ਲੱਖ ਮੰਗਣਗੇ ਹਨਾ ਓਏ, ਇਹਦਾ ਲੱਖ ਮੰਗਣਗੇ ਹਨਾ। ਕਿੰਨੇ ਦੀ ਓਏ, ਕਿੰਨੇ ਦੀ?
ਬੋਲਤਾ ਕਰਦੇ ਫੇਰਾ।
ਹੂੰ।
ਪੰਜਾਹ ਹਜ਼ਾਰ ਰੁਪਇਆ ਬਹੁਤ ਖਤਰੇ।
ਪੈਸੇ ਕਦੋਂ, ਪੈਸੇ ਕਦੋਂ? ਸਾਲ ਨੂੰ ਦੂੰ। ਪੰਜਾਹ ਦੀ ਆਉਂਦੇ, ਪੁੱਛਦਾ ਵੀ ਨਹੀਂ ਕਿਸੇ ਨੂੰ। ਆ ਫੜ, ਸਾਲ ਨੂੰ ਪੈਸੇ ਦੂੰਗਾ, ਪੰਜਾਹ ਦੀ ਆਉਂਦੇ ਹੈ। ਕਿਵੇਂ?
ਦੋ ਕੁ ਮਹੀਨੇ ਨਾਲ ਲੱਗ ਗਏ
ਨੇੜੇ ਖਿੱਚਦਾ।
ਇੰਦ ਕਰੇ
ਯਾਰ ਕੱਤੇ ਚ ਦੇ ਦੀ ਪੰਜਾਹ ਦੀ ਦੇ।
ਕੱਤੇ ਕੁੱਤਾ ਦਾ ਆ ਗਿਆ, ਕੱਤੇ ਦਾ ਵਿਆਹ ਕਰਨਾ ਯਾਰ।
ਇੰਦ ਕਰੇ ਧਾਰ ਵੀ ਲੱਗ ਗਏ ਤੇ।
ਉਹ ਯਾਰ ਨਹੀਂ, ਮੈਂ ਤਾਂ ਦੂੰਗਾ ਸਾਲ ਨੂੰ ਯਾਰ, ਪੰਜਾਹ ਦੀ ਆਉਂਦੇ। ਮਗਰ ਕੀ ਇਹਦੇ?
ਜਾਂ ਜਾ ਅੱਸੀ ਹਜ਼ਾਰ ਦੀ ਆ ਤਾਂ।
ਮਗਰ ਕੀ ਹੈ?
ਬੱਕਰਾ।
ਖੜ ਜਾ ਵੀ ਭਾਈ, ਅੱਜ ਰਹਿੰਦੇ ਅੱਜ ਬੱਕਰੇ ਪੰਗਾ ਪਵਾਉਣਗੇ ਯਾਰ ਜੇ ਹਟਦੇ ਨਹੀਂ। ਤਰੀਕ ਨਹੀਂ ਹੋ ਗਿਆ ਅੱਜ ਜੇਠ ਚੜਨ ਵਾਲਾ ਹਨਾ, ਜੇਠ ਚੜਨ ਵਾਲਾ ਹੁਣ।
ਪਰਸੋਂ ਚੜਦੀ।
ਜੇਠ ਵੀ ਚੜ ਦੂ।
ਚੌਦਾਂ ਤਰੀਕ ਨੂੰ ਜੇਠ ਚੜ ਜਾਵੇ, ਚੌਦਾਂ ਤਰੀਕ ਨੂੰ।
ਦੁੱਧ ਕਿੰਨਾ ਕੱਢਦੀ ਆ ਓਏ?
ਬਹੁਤ ਵਧੀਆ ਭਰ।
ਕਰ ਮਾਰੂ ਤਿੰਨ ਕਿਲੋ।
ਮੌਜ ਨਾ।
ਹੈ?
ਮੌਜ ਨਾ।
ਠੱਗੀ ਨਾ ਮਾਰ ਦਿਓ।
ਬੱਕਰੀ ਛੱਡੇ ਹੀ ਪੈਂਦੀ।
ਛਾਲ ਨੂੰ ਪੈਸੇ ਹੋ ਜਾਊਗੀ ਮੈਂ ਮੈਂ ਵਿਆਹ ਵੀ ਕਰ ਲੈਂਦੇ ਯਾਰ।
ਹਾਂ ਦੂਰ ਖਿੱਚਦਾ ਨੇੜੇ
ਆਪਾਂ ਬਿੱਟੂ ਕੋ ਬਗਾਨਾ ਵਾ ਯਾਰ।
ਨਹੀਂ ਬਗਾ ਜੇ ਕਰ ਮੈਂ ਕਹਾ ਦੇਣਾ ਪੈਸੇ ਬੋਲ ਕਿਹਨੂੰ ਕਹਾ ਮੈਂ
ਜਾ ਯਾਰ ਘੁਮਾਉਣ ਘੁਮਾਉਣ ਆਈ ਦਾ ਗੋਲੀ ਮਾਰ
ਜਾ ਯਾਰ ਤੂੰ ਗੱਲ ਕਰਦਾ, ਗੱਲ ਕਿਹੜੀ ਕਰਦਾ?
ਕਹਾ ਦੇਣਾ ਪੈਸੇ ਕਿਹਨੂੰ ਕਰਦਾ
ਯਾਰ ਆਹ ਗੱਲ ਕਿਹੜੀ ਕਰਦਾ?
ਨੇੜੇ ਖਿੱਚਦਾ ਨੇੜੇ
ਹੈ? ਨੇੜੇ ਬਾਈ ਫਿਰ ਮੇਰੇ ਗੁੰਜਾਇਸ਼ ਹੋਏਗੀ, ਮੈਂ ਵਿਆਹ ਕਰਨਾ ਯਾਰ।
ਕਰਦਾ ਵਿਆਹ ਲੈ
ਆ ਨਹੀਂ ਫਿਰ ਫਿਰ ਵਿਆਹ ਵੀ ਫੇਰ ਹੋਊ।
ਕੰਮ ਸਾਡਾ
ਸਾਡਾ ਤੈਨੂੰ ਪਤਾ ਹੀ ਹੈ।
ਇਹਦਾ ਬਸ ਊਂ ਇੱਕ ਮਨ ਲੱਗ ਗਈ ਚਲੋ ਮੈਂ ਕਿਹਾ ਭੈਣ ਚੋਦ ਵੀ ਦੇਖੀ ਜਿੰਦ ਕੱਢ ਮੇਰੇ ਤੇ ਪਾਉਣੀਆਂ ਪਾਠਿਆਂ ਦਾ ਰੰਗ ਰੁੰਗ ਪਾ ਕੇ ਮੈਂ ਮਦਦ ਹੈਗੀ। ਠੀਕ ਹੈ ਮੌਲੀ ਹੈ
ਉਹ ਦਾਦੀ ਦੇ ਬਹੁਤ
ਆਹਾ ਓਏ
ਨਹੀਂ ਯਾਰ ਆਪਾਂ ਅੱਜ ਗੱਲ ਕਰ ਤੀਜੇ ਕੋਈ ਆ
ਚੱਲ ਯਾਰ ਭੈਣ ਦੀ ਲੱਕੜੀ ਸਾਰੇ ਲੈ ਜਾਣ ਯਾਰ, ਜਿਹੜੀ ਜ਼ਬਾਨ ਹੋ ਗਈ ਹੋ ਗਈ ਯਾਰ।
ਉਹ ਯਾਰ ਉਹ ਨਹੀਂ ਨੇੜੇ ਕਰ ਹਾਂ
ਸਾਰੇ ਲਾ ਲਓ ਜੇ ਲੈ ਕੇ ਬਲਾਸ ਯਾਰ।
ਨੌ ਨੇੜੇ ਕਰ ਹਾਂ
ਕਹੋ ਜੀ ਨੇੜੇ ਨੂੜੇ ਨਹੀਂ ਬਈ ਦੇਖਾ ਆਉਂਦੇ ਜੇ ਉੱਠ ਨੂੰ ਪੈਸੇ ਮਿਲਣਗੇ। ਆ ਫੜ ਹੋ ਗਈ ਪੰਜਾਹ ਦੀ ਮੇਰੀ ਖੜੀ ਰਹਿਣ ਦੇ। ਚਾਹੇ ਦੰਦ ਤੋੜੇ ਨਾ ਤੋੜੇ, ਜੇ ਕਹੋ ਜੇ ਨਹੀਂ ਦੁਬਾਰੇ ਹੈਗੇ ਫਿਰ ਬੰਦਾ ਰਹਿ ਹੁਣ ਨੂੰ।
ਕੋਈ ਟੁੱਟਿਆ ਕੋਈ ਹਿਲਦਾ ਨਹੀਂ।
ਬੰਦਿਆਂ ਦੀ ਨਹੀਂ ਕਰਦਾ ਤੈਨੂੰ ਕਿਹੜਾ ਜਾਣਦਾ ਨਹੀਂ ਆ।
ਓਏ ਮਿੱਠੂ ਓਏ।
ਹਾਂ ਬੰਦ ਕਰ ਦੇ।
ਬੱਕਰੀ
ਅੱਛਾ ਹੈ ਨਹੀਂ ਕੀ
ਕਾਰ ਨੇੜੇ ਕਰ ਲਾ।
ਕਰਾਰ ਦਾ ਨੇੜੇ ਬਾਬਾ ਕਰਨਾ ਮੈਂ ਤਾਂ ਆਪਣਾ ਤਾਂ ਇੱਥੇ ਸਾਲ ਨੂੰ ਦੂੰ ਯਾਰ।
ਚਾਚਾ ਕਹਿੰਦਾ ਪੰਜਾਹ ਹਜ਼ਾਰ ਦਊਂਗਾ ਵੀ ਸਾਲ ਨੂੰ।
ਹਾਂ ਜਿਹੜੀ ਗੱਲ ਹੋ ਗਈ ਹੋ ਗਈ ਯਾਰ।
ਹਾਂ ਹਾਂ
ਬੱਚਾ ਇਹਦਾ ਨਾਲ
ਬੱਚਾ ਤੀ
ਕੀ ਆ ਮਗਰ
ਨਹੀਂ ਮੰਡੀ ਤੇ ਆ।
ਹਾਂ ਚੱਲ ਆ ਜਾ ਕੋਈ ਨਹੀਂ ਬਾਈ ਯਾਰ ਛੋਟੀ ਵੱਧ ਵੇਚ ਲਿਓ।
ਚਾਚਾ ਤੂੰ ਜਿਹੜਾ ਕੰਮ ਨੂੰ ਆਇਆ ਉਹ ਕਰ। ਦੇ।
ਕੋਈ ਨਹੀਂ ਜੇ ਨਾ ਵੱਧ
ਹਾਂ ਹਾਂ ਯਾਰ
ਕੀ ਲਾ ਕੀ ਲਾਤਾ ਹੁਣ?
ਵੇਚੀ ਹੈ ਪੰਜਾਹ ਹਜ਼ਾਰ ਜੇਠ ਨੂੰ ਕਹਾ ਇਹਨੂੰ।
ਚਾਹ ਕਿੰਨੇ ਆ?
ਹਾਂ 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 ਆ ਇਹ ਦੱਸੋ
ਤੇ ਕੱਪੜਾ ਪੜ ਮਹੀਨਾ ਲਓ।
ਕੀ ਐਂ ਗੱਲ ਮਾੜੀ ਤਾਂ ਨਹੀਂ ਹੈਗੀ ਯਾਰ
ਨਾ ਨਾ
ਠੀਕ ਹੈ ਲਾ
ਸਾਬਾ ਦਾ ਕੁਛ
ਕੋਈ ਮਾੜੀ ਨਹੀਂ। ਇਹਦੇ ਕਿੰਨੇ ਚਾਚਾ?
ਨੱਬੇ ਖੱਚਰ ਨੂੰ ਉਹ ਦੱਸ ਰੋ ਕਿ ਜਾ ਕੇ ਕਿੱਦਾਂ ਵੇਚ ਲੋ ਕਿੱਦਾਂ ਵੇਚ ਲੋ ਮੇਰੇ ਸਾਲੇ ਕਿੱਦਾਂ ਵੇਚ ਲੋ ਕਿੱਥੇ ਓਏ ਇਹਨੇ ਖਾਣੂ ਚੌਂਕੜੇ ਮਾਰੀ ਬੈਠੇ ਨੇ
ਇਹਦੇ ਚਾਹ ਨਹੀਂ ਪੀਤੀ ਲੱਗਦਾ ਕਿਹੜੀ ਇਹਨਾਂ ਨੇ।
ਨਹੀਂ ਜਾਣ ਤੇ ਕੋਈ
ਟੰਬਾ ਮਾਰੇ ਇਹ ਬੰਦਾ ਸਿਰ ਚ।
ਸੱਤਾ ਇਹ ਕਰ ਇਹਨੂੰ ਯਾਰ।
ਉਹ ਕਾਲੇ ਪੂਰੀ ਸ਼ੇਰਾ ਫਿਰ ਮੈਨੂੰ ਰਾਏ ਵੀ ਲਾਣਾ ਬੰਦੇ ਪੁਰਾਣੇ ਨੇ ਉਹ।
ਕਿੰਨੇ ਮੰਗਦੇ ਆ ਵੀਰੇ ਇਹਦੇ?
ਇਹਦਾ ਪੈਂਤੀ ਰੁਪਏ ਮੰਗ।
ਆਹ ਬੱਕਰੇ ਪੰਜਾਹ ਹਜ਼ਾਰ ਬਣਾਤਾ ਆਉਂਦੇ ਜੇਠ ਨੂੰ।
ਠੀਕ ਆ ਫਿਰ ਯਾਰ ਜੱਗੀ।
ਮੈਂ ਨੂੰ ਨੇੜੇ ਕਰ
ਹੈ ਮੌਲੀ ਦੰਦ ਪੱਟ ਕੇ ਦੇਖ।
ਚੱਲ ਮੌਲੀ ਦਾ ਬੱਕਰੀ ਆ ਉਹ।
ਮੌਲੀ ਦਾ ਕੋਈ ਮੌਲੀ ਦਾ ਕੋਈ ਨਹੀਂ ਐਵੇਂ ਮਰੀ ਜਾਂਦਾ।
ਠੀਕ ਆ ਦੇ ਫਿਰ ਜੱਗੀ ਯਾਰ।
ਉਹ ਯਾਰ ਮੈਂ ਨੂੰ ਨੇੜੇ ਕਰ
ਨੇੜੇ ਕਹਿੰਦਾ ਕਰਾ ਨੇੜੇ ਕਰਨਾ ਕਰਾ ਨੇੜੇ ਨਹੀਂ ਕਰਨਾ ਬਾਈ। ਹਾਂ ਓਏ ਆ ਦੱਸੋ ਇੱਕ ਦਾ ਵੇਚ ਲੋ।
ਦੱਸ ਦੇ ਬੋਲ।
ਹਾਂ ਕੀ ਮੰਗਿਆ?
ਪੈਂਤੀ ਰੁਪਏ।
ਆ ਨੋਟ ਬਦਲ ਦਿੰਦਾ ਯਾਰ ਇਹਨੂੰ ਭੈਣ ਚੋਦ ਜੇਬ ਚ ਪਾਓ।
ਨੋਟ ਬਦਲ ਓਏ।
ਕਹਿ ਜਾ ਬਦਲੀ।
ਹੋ ਬਟਨ ਲੋਡ ਦੋ ਯਾਰ, ਜਾਂ ਪੰਜਾਹ ਦਾ ਕੋਈ ਸੌ ਦਾ ਦੋ ਯਾਰ।
ਪੰਜਾਹ ਦਾ ਲੈ ਲੈ।
ਇਹ ਮੈਂ ਕਿਹਾ ਕਰ ਮੈਂ ਸੌਦੇ ਨਹੀਂ ਮੰਨਦਾ।
ਕੋਈ ਨਾ, ਜਿਹਦਾ ਕੋਈ ਹੱਥ ਨਾਲ ਗੱਲਬਾਤ ਬਣੇ ਫਿਰ ਦੱਸ ਦੇ ਤੈਨੂੰ।
ਕੋਈ ਗੱਲ ਨਹੀਂ ਯਾਰ, ਕੋਈ ਚੱਕਰ ਨਹੀਂ, ਜੇ ਤੇਰੀ ਵਿਕਦੇ ਵੇਚਣੀ ਯਾਰ।
ਕੋਈ ਆਪਾਂ ਵੀ ਤੈਨੂੰ ਹਾਂ।
ਐ ਦੱਸ ਯਾਰ।
ਮਹੀਨਾ ਲੈਂਦੀ ਸੂਣ ਚ, ਸੁਣ ਲਾ ਬੱਕਰੀ ਗਾਰੰਟੀ ਫੁੱਲ।
ਹਾਂ।
ਮਹੀਨਾ ਲਵੇ, ਡੇਢ ਲਵੇ, ਉਹ ਸਾਡੀ ਆ, ਤੂੰ ਜਾਇਜ਼ ਰੇਟ ਦੱਸ ਦੇ।
ਹਾਂ। ਠੀਕ ਆ ਕਿ ਨਹੀਂ?
ਤੈਨੂੰ ਗਾਰੰਟੀ ਕੋਈ ਨਹੀਂ ਯਾਰ।
ਨਹੀਂ ਨਹੀਂ, ਕਿਉਂ ਨਹੀਂ ਗਾਰੰਟੀ? ਜੇ ਖਾਲੀ ਹੋਈ ਜ਼ਿੰਮੇਵਾਰ ਆ।
ਖਾਲੀ ਦੀ ਜ਼ਿੰਮੇਵਾਰੀ ਮੰਨਦੇ ਆ।
ਠੀਕ ਆ ਕਿ ਨਹੀਂ?
ਠੀਕ ਆ, ਮਹੀਨਾ ਲਵੇ, ਡੇਢ ਮਹੀਨਾ ਲਵੇ, ਸਾਡੀ ਆ।
ਆਪਾਂ ਕੋਈ ਮੁੱਲ ਨਹੀਂ ਵੀਰੇ।
ਯਾਰ ਜੇ ਸੂਪੇ ਬੱਕਰੀ ਪਰ ਤੁਮ ਦੋ ਮਹੀਨੇ ਸੂਪੇ।
ਹਾਂ। ਠੀਕ ਹੈ, ਹਾਂ।
ਬੱਕਰੀ ਸੂਪੇ ਚਾਹੇ ਦੋ ਮਹੀਨੇ ਸੂਪੇ ਕਹੋ ਵੀ।
ਹਾਂ, ਬੋਲੋ।
ਹਾਂ ਬਸ।
ਬੋਲੋ ਬੋਲੋ।
ਪਰ ਬੱਕਰੀ ਫੰਡਰ ਨਾ ਹੋਵੇ।
ਬਸ ਠੀਕ ਹੈ, ਬੋਲੋ।
ਇਹ ਗਾਰੰਟੀ ਤੇਰੀ ਹੈ।
ਬੋਲੋ।
ਆ ਲਾਈਵ ਚੱਲੀ ਜਾਂਦਾ ਹੈ।
ਯਾਰ ਤੈਨੂੰ ਕਹਿੰਦਾ ਵੀ ਬੱਕਰੀ ਫੰਡਰ ਵੀ ਮੈਂ ਸਾਰੇ ਪੈਸੇ ਛੱਡ। ਆਹ ਗੱਲ ਕਿਹੜੀ ਕਰਤੀ?
ਹਾਂ, ਦੱਸ ਫਿਰ। ਜਾਇਜ਼ ਮੁੱਲ ਕਰੀ ਹੁਣ ਇਹਦਾ।
ਪੈਂਤੀ ਹਜ਼ਾਰ ਰੁਪਇਆ ਮੰਗਿਆ ਮੈਂ ਤਾਂ, ਤੂੰ
ਪੈਂਤੀ ਦਾ ਪੰਜਾਹ ਦਾ ਮੰਗੀ ਜਾਂਦਾ, ਪੈਂਤੀ ਦਾ ਮੰਗੀ ਜਾਂਦਾ ਯਾਰ, ਕੀ ਗੱਲ ਆ ਯਾਰ।
ਤੇ ਚਾਚਾ ਕੋਈ ਲੈ ਕੇ ਦੇ, ਗੱਲਾਂ ਹੀ ਕਰੇਗਾ ਸਾਡੇ ਨਾਲ।
ਆ ਫੜ ਯਾਰ।
ਬੋਲ।
ਪੱਠ ਪਾ ਸੋਲਾਂ ਹਜ਼ਾਰ ਦੀ।
ਲੈ ਫੜ, ਆ ਫੜ ਲੈ, ਤੂੰ ਮੈਨੂੰ ਵੀਹ ਵੀਹ ਹਜ਼ਾਰ ਲੈ ਦੇ ਨਾਲ ਦੇ।
ਲਾਦਾ ਕੋਈ ਯਾਰ ਐਂ ਕਹਿੰਦੇ ਵੀਹ ਵੀਹ ਲੈ ਕੇ।
ਆਹ ਲੈ ਇਹਨੂੰ ਕਹਿੰਦਾ ਵਾ ਇਹ ਇੱਕ ਨਿਆਣਾ ਵਾ, ਤੂੰ ਦੱਸ ਵੀ ਕੌਣ ਤੇ ਦੋਏ ਹੋਈਆਂ।
ਮੈਂ ਤਾਂ ਵੀਰੇ ਕੁਝ ਵੀ ਨਹੀਂ ਬੋਲਿਆ।
ਮੈਨੂੰ ਕਹਿੰਦਾ ਤੂੰ ਲੈ ਕੇ ਪੱਕਾ ਦੱਸ ਯਾਰ।
ਪੱਕਾ ਰੇਟ ਦੱਸ ਦੇ ਯਾਰ। ਅੱਧਾ ਨਗਦ ਦੇ।
ਇੱਕ ਦਾ ਦੇ ਯਾਰ।
ਤੀਹ ਹਜ਼ਾਰ ਲੈ ਜਾ।
ਹੁਣ ਨਗਦ ਦੇ ਰਿਹਾ।
ਯਾਰ ਪੰਜ ਛੱਡ ਦਿੱਤੇ ਇੱਕ ਤਾਂ ਬਸ ਚੱਤ ਮਾਰ।
ਓਏ।
ਜੇਠ
ਨਗਦ ਨੂੰ ਆ ਜਾ, ਨਹੀਂ ਜੇਠ ਨੂੰ ਆ ਜਾ, ਦੋਵੇਂ ਪਾਸੇ ਨੂੰ ਅੱਜ ਤਾਂ ਤਿਆਰ।
ਹਾਂ।
ਹੁਣ ਤਾਂ ਨਗਦ ਦੇ ਰਹੇ ਆ।
ਠੀਕ ਆ, ਕੋਈ ਨਾਗਦ ਦਾ
ਤੇਰੇ ਬੱਕਰੇ ਦੋਨੇ ਵਿਕ ਜਾਣਗੇ ਯਾਰ, ਇਹ ਨਗਦ ਦੀ ਪਊ, ਆਧਾਰ ਦੀ ਪਊ, ਦੋਨੇ ਇੱਥੇ ਹੀ ਰਖਾਈ ਹੋ ਜੂ।
ਓਏ। ਬਾਕੀ ਤੈਨੂੰ ਕਰ ਲੈਂਦੇ ਆ ਗੱਲ, ਬੰਦੇ ਨੂੰ ਆ ਲੈਂਦੇ ਆਪਣੇ।
ਉਹ ਕਰੋ ਮੰਮਾ ਬੰਦਾ ਯਾਰ ਪਾਏ ਉਹ ਮਰੇ ਭਕਾਈ ਮਰ ਜਾਣਾ। ਇਹ ਕੀ ਪਤਾ ਮੇਰਾ ਮੂਡ ਕਿਆ ਬਣ ਗਿਆ। ਆ ਫੜ ਓਏ, ਕਰ ਦੀ ਹੁਣ ਬੱਕਰੀ ਕੱਚੀ।
ਯਾਰ ਤੂੰ ਬਾਹਲੇ ਨਾ ਸੱਟ ਮਾਰੀ, ਆਪਾਂ ਨੇ ਵੀ
ਤੂੰ ਬਾਈ ਮਹਿੰਗੀ ਨਾ ਲਈ ਯਾਰ ਆਪਾਂ।
ਨਾ ਦੇਖਾ। ਮੋੜ ਦੀ।
ਹਾਂ, ਸਾਨੂੰ ਬੋਲ।
ਆ ਫੜ। ਆ ਫੜ ਜਾਂ ਪੂਰੇ ਵੀਹ ਹਜ਼ਾਰ ਦੀ ਬੱਕਰੀ ਪਾਓ ਇਹ ਪਾਉਣੀ ਹੈ।
ਚਾਚਾ ਸਿੱਧੇ ਹੀ ਚਾਰ
ਆ ਫੜ।
ਜਾਂ ਦੇ ਯਾਰ, ਹੁਣ ਮੂਡ ਬੰਦ ਬਣ ਗਿਆ ਹੁਣ ਯਾਰ, ਚੱਕਰ ਬਣ ਗਏ ਹੁਣ, ਚੱਕਰ ਘੁੰਮਣ ਲੱਗ ਗਏ ਹੁਣ, ਦੱਸ ਦੇ ਹੁਣ।
ਹੁਣ ਖਿੜ ਗਈ ਐ।
ਦੇ ਦੇ ਬਾਈ, ਦੇ
ਉਹ ਪੈਸੇ ਬਹੁਤ ਨਾ ਪਟ ਓਏ।
ਨਹੀਂ ਬਾਈ, ਭਾਈ ਪਰਸ ਕੋਈ ਖੋਟ
ਉਹ ਪੈਸੇ ਬਹੁਤ ਨਾ ਪਾ।
ਭਰਾ।
ਆ ਜੱਗੀ ਓਏ, ਆ ਜੱਗੀ।
ਕਮਾਉਣਾ।
ਇਹਦਾ ਸੁਣ ਮੇਰੀ ਗੱਲ ਹੋਰ, ਇਹਦਾ ਸੁਣ।
ਉਹ ਯਾਰ ਭੈਣ ਦਾ।
ਆ ਵਿੱਚ ਕਹਿੰਦਾ ਮੇਰੇ ਖੜ ਕੇ ਕੋਈ ਬੱਕੇ ਥਾਂ ਤੇ ਨੁਕਸ ਹੋਇਆ, ਉਹ ਵੀ ਜ਼ਿੰਮੇਵਾਰ ਆ।
ਹਾਂ।
ਛੱਡ ਬਾਈ।
ਜਾਂ ਜਦੋਂ ਗੱਲ ਹੋ ਗਈ ਯਾਰ, ਆ ਯਾਰ ਯਾਰ।
ਠੀਕ ਆ ਚਾਚਾ, ਦੇ ਪੈਸੇ।
ਹਾਂ, ਠੀਕ ਆ ਕਿ
ਜੱਗੀ ਜਾਂ ਵੀਹ ਦਾ ਹੁਣ ਥੋੜਾ ਪੈ ਮਾਰ ਲੈ ਯਾਰ।
ਦੇ ਬਸ ਠੀਕ ਆ।
ਨਹੀਂ ਵੀਰੇ।
ਜਦ ਲੈ ਯਾਰ ਬਥੇਰਾ ਮੇਰੇ ਕੋਲ ਯਾਰ, ਮੇਰੇ ਕੋਲ ਨਹੀਂ ਗਿਆ ਗੱਲ ਕਿਆ ਕਰੋ।
ਮੈਂ ਤਾਂ ਪੈਂਤੀ ਹਜ਼ਾਰ ਰੁਪਏ ਮੰਗਿਆ ਸੀ, ਭਾਵੇਂ ਸਾਰਾ ਕੁਛ ਛੱਡ ਕੇ।
ਪੈਸੇ ਹੈਗੇ ਨਾਲੇ।
ਤੂੰ ਤਾਂ ਕਰ ਜਾ, ਤੂੰ ਪੱਕਾ ਹੀ ਖੜਾ।
ਹਾਂ ਹੈਗੀ
ਵੀਹ ਦੀ ਹੈ।
ਵੀਹ ਦੀ ਵੀ ਹੈ, ਤੀਹ ਦੀ ਵੀ ਹੈ।
ਹਾਂ।
ਫੇਰ ਹੈਂ, ਇਹ ਗੱਲ ਮੁੰਡੇ ਨੇ ਗੱਲ ਕਹੀ ਗਿਆ ਲੈ ਫੜ ਓਏ।
ਠੀਕ ਆ ਕਿ ਨਹੀਂ? ਆਪਾਂ ਤਾਂ ਪਾਲੀ ਉਹ ਤੂੰ ਕਦੋਂ ਪਕਾਈਆਂ ਇਹ ਕਰਦਾ ਪੱਕੇ ਪੈਸੇ?
ਬਈ ਪਕਾਈ ਕਰੇ ਬੰਦਾ ਕੰਮ ਬਣਦਾ ਨਹੀਂ।
ਤੈਨੂੰ ਕਹਿੰਦਾ ਫੜ ਲੈ।
ਖੜ ਜਾ।
ਤੂੰ ਖੜਦੀ ਯਾਰ।
ਜਦ ਪਕਾਈ ਉਹਨਾਂ ਕੰਮ ਬਣਦਾ ਨਹੀਂ, ਕਮਰਾ ਪਕਾਈ ਨਾਲ ਹੀ ਬਣੂ, ਕਮਰਾ ਪਕਾਈ ਨਾਲ ਹੀ ਬਣੂ। ਤੂੰ ਐ ਕਰ, ਬੱਕਰੇ ਚਾਰ ਵਗ ਜਾ।
ਹਾਂ।
ਘਰੇ ਬਹਿ ਜਾ, ਬੱਕਰੇ ਬੱਕਰੇ ਭੁੱਖੇ ਆਉਣਗੀਆਂ।
ਠੀਕ ਆ ਕਿ ਨਹੀਂ?
ਤੇ ਸਵੇਰੇ ਡੰਡਾ ਚੱਕ ਕੇ ਤੁਰੇਗਾ ਤਾਂ ਹੀ ਰੱਜਣਗੇ।
ਫੇਰ ਰੱਜਣਗੀਆਂ।
ਹਾਂ। ਤੂੰ ਕੋਈ ਗੱਲ ਨਹੀਂ, ਡਾਲੇ ਚ ਘੋਟ ਜੀ ਆ ਗਈ ਯਾਰ, ਉੱਤਰ ਲੱਗੀ ਦੇ।
ਉਹ ਯਾਰ ਉਹ ਤਾਂ ਜ਼ਿੰਮੇਵਾਰ ਆਪਾਂ ਹੋਰ ਜ਼ਿੰਮੇਵਾਰ ਆ, ਕੋਈ ਟੁੱਟਿਆ ਭੱਜਿਆ ਉਹ ਵੀ ਜ਼ਿੰਮੇਵਾਰ ਆ।
ਤੋਲ ਕੇ ਦੇਖ ਲੈ, ਤੋਲ ਕੇ।
ਹੋਰ ਦੱਸ, ਆਹ ਗੱਲ ਕਿਹੜੀ ਕਰਤੀ?
ਆਰੇ ਹੁਣ ਹੀ ਪੈ ਗਿਆ ਕਾਲਾ ਯਾਰ, ਇੱਥੇ ਚਲਾਉਣ ਲੱਗਿਆ ਥੋੜਾ ਘੋਟ ਜੀ ਆ ਗਈ।
ਜ਼ਿੰਮੇਵਾਰ ਲੈ, ਤੂੰ ਬੱਕੀ ਤੋੜ ਕੇ ਲੈ ਯਾਰ, ਹੋਰ ਦੱਸ, ਕੋਈ ਟੁੱਟਿਆ ਭੱਜਿਆ ਹੋਵੇ ਤਸੱਲੀ। ਆਹ ਗੱਲ ਕਿਹੜੀ ਕਰਤੀ ਯਾਰ, ਦਾ ਹੋ ਜਾਂਦੀ ਆ ਲੈ।
ਮਰੋੜਾ ਖਾ ਗਈ, ਗੱਲ ਕਰ, ਸ਼ੁਕਰ ਕਰ ਤੂੰ ਟੁੱਟ ਨਹੀਂ ਗਈ ਯਾਰ ਇਹ।
ਹਾਂ।
ਉਹਦਾ ਠੀਕ ਆ ਬੱਕਰੀ ਦਾ।
ਠੀਕ ਹੈ, ਕੋਈ ਨੁਕਸ ਆਪਾਂ ਕਹਿੰਦੇ ਜ਼ਿੰਮੇਵਾਰ ਆ।
ਹੋਰ ਬਾਈ ਛੱਡ ਦਿੰਦੇ।
ਹੈਂ?
ਇੱਥੇ ਬਣਨਾ ਬੱਕਰੀ ਨੇ।
ਭਾਈ ਆ ਲਾਹੇ ਲੱਗੀ ਪੱਟ ਲਾਉਣਾ ਬਸ ਬਣ ਮਹੀਨੇ।
ਆਏ ਹੋਏ।
ਹਾਂ।
ਐ ਦਿਖਾਉਂਗਾ ਗੱਲ ਗੱਲ ਮੰਨਦੀ ਨੀ?
ਨਹੀਂ ਬਣ
ਚੱਲ ਛੱਡ ਚਾਚਾ ਫਿਰ।
ਜਾਈਏ ਹੁਣ ਗਾਹਾਂ।
ਤੇ ਫਿਰ ਜਾ ਵੜੋ।
ਮੂਰੇ ਗਰਮੀਆਂ ਪੈਣੀਆਂ ਰਹਿਣ ਦੇ।
ਯਾਰ ਜੇ ਵੀਹ ਦੀ ਬਣ ਗਈ ਫਿਰ ਗਰਮੀ ਹਟ ਜੂ।
ਫੇਰ ਤਾਂ ਸਿਆਲ
ਹਟਾ ਦਾਂਗੇ ਜਿਹੜਾ ਉੱਪਰ ਜਾਣਗੇ।
ਐ ਨਾ ਯਾਰ ਉਹ ਕਰੀ ਯਾਰ ਯਾਰ ਹੈਂ।
ਫਿਰ ਤਾਂ ਸਿਆਲ ਉਤਰਿਆ ਹੋਊਗਾ।
ਹਾਂ
ਇਹ ਤਾਂ ਸਰਦੀ ਹੋ ਜੂ ਇੱਕੋ ਲੱਗ।
ਫਿਰ ਤਾਂ ਸਰਦੀ ਉਤਰੀ ਹੋਊ।
ਕਾਲਾ ਕੋਈ ਗਾਰੰਟੀ ਵੀ ਕਿਹੜਾ ਲੈਂਦਾ ਆਪਾਂ ਕਿਹੜਾ ਕੋਈ ਪਾਸੋਂ ਲਈ ਜਾਏ।
ਚੱਕ ਪਰਨਾ।
ਠੀਕ ਆ ਕਿ ਨਹੀਂ?
ਦੋ ਦੰਦ ਦਾ।
ਚਾਚਾ ਕੌਣ ਕੁੱਤੇ
ਨਹੀਂ ਸਾਰਾ ਕੁਝ ਵਿਕੂ ਯਾਰ, ਇਹ ਅੱਗੇ ਮਸਲੇ ਕਬੀਰ ਹੈ। ਲੈ ਫੜ ਓਏ, ਸਾਢੇ ਵੀਹ ਦੀ ਪਾ।
ਨਹੀਂ ਬਣਨਾ।
ਓਏ ਯਾਰ ਕਿਉਂ ਯਾਰ?
ਤੂੰ ਹੀ ਪੰਜ ਸੌ ਘੱਟ ਦੇ ਦੇ ਹੋਰ ਉਹ ਚ।
ਓਏ ਫੜ ਪਾ ਲੈ।
ਫੇਰ ਪੰਜ ਪੰਜ ਸੌ ਚ ਵੜ ਜਾ।
ਇੱਕੀ ਦੀ ਪਾ ਦੇ।
ਨਹੀਂ ਪਾਉਣੀ।
ਬੱਕਰੀ ਦਾ ਮੁੱਲ ਲਾ ਕਸਾਈਆਂ ਵਾਲਾ ਲਈ
ਗੱਲ ਤਾਂ ਉਹੀ ਕਾਟੂਆਂ ਲਾਉ ਜਾਂਦਾ।
ਮੈਂ ਤਾਂ ਸਾਨੂੰ ਮੈਂ ਕੱਲਾ ਬੰਦੇ ਹੋ ਮਾਂ ਉਹ ਖੜ ਗਿਆ ਮੇਰੇ ਕੋਲ ਆ ਕੇ।
ਦਸ ਹਜ਼ਾਰ ਤਾਂ ਮੈਂ ਕਾਟੂਆਂ ਲੱਗ ਗਿਆ।
ਉਹ ਠੀਕ ਆ ਫਿਰ ਹੁਣ
ਤੈਨੂੰ ਨਹੀਂ ਪਤਾ ਵੀ ਬੱਕਰੀ ਕਿਹੋ ਜਿਹੀ ਆ।
ਇਹਦੇ ਪੰਜਾਹ ਲੱਖ ਦਾ ਫਿਰ ਦਿੰਦੇ ਤਾਂ ਹੈ ਨਹੀਂ ਇਹ।
ਫਿਰ ਜਿੰਨੇ ਦੀ ਇਹਦੇ ਲਾ।
ਪੰਜਾਹ ਲੱਖ ਦਾ ਕਹਿੰਦੇ।
ਕਿਉਂ ਨਿਕਲਦੀ ਕਰੀ?
ਮੇਰੀ ਸੁਣ ਗੱਲ।
ਬੱਕਰੀ ਦੀ।
ਆ ਆ ਵੀ ਬੰਦੇ ਤੇਰਾ ਵਿਚਾਰੇ ਆਪਣੇ ਆਪ ਦੇ ਆ, ਤੂੰ ਵੀ ਆਪਦਾ ਵਾ।
ਤੂੰ
ਜਿੰਦੇ ਦੀ ਬੱਕਰੀ ਕੋ ਉਹਨੇ ਪੈਸੇ ਲਾ ਦੂੰ।
ਜਿੰਨੇ ਦਾ ਮਾਲ
ਕਹਿ ਲੈ ਕਿ ਸੌ ਤੂੰ ਪੰਜਾਹ ਲਾਤਾ।
ਹਾਂ।
ਸਾਂਭ ਬੱਕਰੀ ਜੇਠ ਨੂੰ ਪੈਸੇ ਦੇ।
ਹਾਂ।
ਚੱਲ ਤੇਰੀ ਹੋ ਗਈ।
ਉਹ ਖੜੀ ਰਹਿਣ ਦੇ।
ਕਿਉਂ ਬਾਈ?
ਖੜੀ ਰਹਿਣ ਦੇ।
ਫੜਾ ਸਾਈ। ਤੂੰ ਗੇੜ ਨਾਲ ਇਹੀ ਕਹੀ ਨਾ ਤੇਰੇ ਤੇ ਕਿਤੇ ਬੇਤਵਾਰੀ ਆ ਨਾ, ਤੂੰ ਜੇਠ ਨੂੰ ਹੀ ਨਹੀਂ।
ਹਾਂ ਚੱਕ ਚੜ ਦੇ।
ਖੜੀ ਖੜੀ ਰਹਿਣ ਦੇ।
ਆ ਲੈ ਫੇਰ ਦੱਸ ਹੁਣ ਕਿਹਦੇ ਨਾਲ ਫਾਹਾ ਦਸ ਹਜ਼ਾਰ ਤੂੰ
ਲੈ ਫੜ।
ਹਾਂ ਹੁਣ ਤਾਂ ਖੁਸ਼ ਆ?
ਖੁਸ਼ੀਆਂ ਮਤਲਬ ਬਾਗੋ ਬਾਗ ਹੈ।
ਫੇਰ ਦੱਸ ਤੈਨੂੰ ਤੈਨੂੰ ਮੈਂ ਕਹਿੰਦਾ ਬੱਕਰੀ ਦੇ
ਉਹ ਬੜਾ ਖੁਸ਼ਾਂ ਬਾਗੋ ਬਾਗ ਹੈ।
ਬੋਲ।
ਮੈਂ ਮੈਂ ਹੁਣ ਖੁਸ਼ ਹੋ ਗਿਆ ਲੈ।
ਬੋਲ।
ਜਾਂ ਪੂਰੇ ਬਾਈ ਹਜ਼ਾਰ ਦੀ ਬੱਕਰੀ ਪਾ ਯਾਰ।
ਬੱਕਰੀ ਜਾਣੀ ਨਾ ਫੜ ਪੂਰੇ ਪੱਚੀ ਦਾ ਜਾ ਫੜ।
ਲੈ ਹੁਣ ਹੁਣ ਘੱਟ ਪੈਸੇ ਲੈ ਯਾਰ, ਹੁਣ ਹੁਣ ਕੱਟ ਲੈ ਯਾਰ।
ਤੈਨੂੰ ਬੱਕਰੀ ਦੀ ਗੱਲ ਬੱਕਰੀ
ਹੁਣ ਘੱਟ ਹੁਣ ਕੱਟ ਲੈ ਪੈਸੇ।
ਤੂੰ ਜੇਠ ਨੂੰ ਪੈਸੇ ਦੇ।
ਨਾ ਹੁਣ ਕੱਟ ਲੈ ਪੈਸੇ।
ਉਹ ਹੁਣ ਤੂੰ ਸੋਚੇਦਾ ਉਹ ਗੱਲ ਕਰਦਾ ਉਹਦੇ ਨਾਲ ਕਰ। ਤੂੰ ਗੇੜ ਨਾਲ ਕਹਿੰਦਾ ਪਤਾ ਨਹੀਂ ਤੈਨੂੰ ਬੱਕਰੀ ਬੇਤਵਾਰੀ ਆ ਤੇਰੇ।
ਨਹੀਂ ਦੋ ਦਾ ਕਮਾਂ ਬੇ ਦੋ।
ਆਪਾਂ ਬੇਤਵਾਰੀ ਮਿੱਠੂ ਤੂੰ ਬਗਾਨਾ ਨਹੀਂ ਹੈਗਾ, ਤੂੰ ਕਹਿੰਦਾ ਬੱਕੀ ਤੋਂ ਤੈਨੂੰ ਮੈਂ ਦੇ ਕੇ ਤੋਰ ਕਹਿ ਤੈਨੂੰ।
ਹੁਣ ਤਾਂ ਫਰਕ ਨਹੀਂ ਵਾਲਾ।
ਤੈਨੂੰ ਬੱਕੀ ਦੇ ਕੇ ਹਟ ਲਾ।
ਜਰਾਈ ਦਾ ਵੀ ਕੱਢ ਲਾ ਹੁਣ ਯਾਰ। ਕੱਢ ਲਓ ਮਾੜਾ ਮੋਟਾ।
ਆ ਬੱਕਰੀ ਨਾਲ ਗੱਲ ਕਰੀ ਓਏ।
ਹੁਣ ਦੇਣੀ ਬੱਕਰੀ ਦੇ ਨਾ ਜਮਾਂ ਦੀ ਯਾਰ, ਜਾਂ ਬਾਈ ਸਾਢੇ ਬਾਈ ਦੀ ਦੇ ਯਾਰ।
ਨਹੀਂ ਸਾਡੇ ਬਾਈ ਦੀ ਬਣਨੀ।
ਉਹ ਠੀਕ ਆ ਬਾਈ ਹੁਣ।
ਹੁਣ ਠੀਕ ਹੈ, ਹੁਣ ਹੁਣ ਵੀ ਕਹਿ ਰੱਖ ਲੈ ਕਰਾ ਦੋ ਯਾਰ, ਰੱਖ ਲੈ।
ਵੀਰੇ ਅਸੀਂ ਵੀ ਉੱਥੇ ਰੱਖੀ ਆਏ ਆ। ਉਹ ਮੰਨ ਜਾ ਗੱਲ।
ਮੰਨ ਹੋ ਗਿਆ।
ਮੰਨ ਜਾ, ਮੰਨ ਜਾ,
ਸਾਢੇ ਬਾਈ ਹੋ ਗਿਆ। ਮੈਂ ਨਹੀਂ ਮੰਨਦਾ।
ਮੰਨ ਜਾ।
ਫੜਾ ਪੈਸੇ ਫੜਾ ਓਏ।
ਤੂੰ ਮੇਰੀ ਗੱਲ ਮੰਨ।
ਪੈਸੇ ਫੜਾਓ ਨਹੀਂ ਦੇ ਦੇ ਯਾਰ।
ਮੰਨ ਜਾ।
ਸਾਢੇ ਬਾਈ ਲਾਦਾ ਬਾਈ ਥੋੜਾ ਹੁਣ ਯਾਰ ਐ ਰੋਵੋ ਜਾਂ ਨਾ ਯਾਰ। ਉਹ ਖਰਚਾ ਖਰਚਾ ਯਾਰ।
ਖਰਚਾ ਵੀ ਪਾ ਕੇ ਭਰਾ ਖਰਚਾ ਵੀ ਖਰਚਾ ਪਾ ਕੇ ਆਏ ਆ।
ਖਰਚਾ ਖਰਚਾ ਬਹੁਤ ਪੈ ਜੀ ਯਾਰ।
ਹੈਂ?
ਸਾਰੀ ਖਰਚਾ ਕਹੋਗੇ ਉਹਨਾਂ ਨੇ।
ਆ ਫੜੀ ਫੋਨ।
ਬਾਈ ਅਸੀਂ ਇੰਨੀਆਂ ਬੱਕਰੀਆਂ ਮੰਡੀ ਦੇ ਵੇਚਦੇ ਆ, ਸਾਨੂੰ ਕਹਿ ਸਾਨੂੰ ਬੱਕਰੀ ਚ ਖੋਟ ਹੀ ਪਹਿਲਾਂ ਕਹਿੰਦੇ ਵੀ ਬੱਕਰੀ ਚ ਖੋਟ ਆ।
ਫੋਨ ਤਾਂ
ਕੀ ਹੋਇਆ?
ਇਹਨੂੰ ਸਾਰਾ ਪਤਾ ਮਿੱਠੂ ਨੂੰ।
ਸੱਤੇ ਦਾ।
ਠੀਕ ਆ ਕਿ ਨਹੀਂ?
ਦੇ ਦੇ ਯਾਰ ਬੱਕਰੀ ਯਾਰ।
ਤੈਨੂੰ
ਹੁਣ ਮਾੜੀ ਗੱਲ ਪਿੱਛੇ ਕਿਉਂ ਰੱਖਦਾ ਬੱਕਰੀ ਯਾਰ?
ਬੱਕੀ ਜਾਣੀ ਚੌਵੀ ਹਜ਼ਾਰ ਤੇ ਜਾ।
ਉਹ ਯਾਰ ਛੱਡ ਯਾਰ, ਉਹ ਮੰਨ ਯਾਰ ਕਿਉਂ ਯਾਰ ਬੱਕਰੀ ਨਹੀਂ ਜਾਂਦੇ ਯਾਰ।
ਕਿੰਨਾ ਫਰਕ ਆ?
ਸਾਢੇ ਬਾਈ ਲਾ ਦੋ ਯਾਰ।
ਮੈਂ ਚੌਵੀ ਦੀ ਕਹਤਾ।
ਆ ਵੜੋ
ਅੱਛਾ ਤੇ
ਉਹ ਚੱਲ ਦੇ ਦੇ ਤੇਈ ਹਜ਼ਾਰ।
ਉਹ ਨਹੀਂ ਮੰਨਦੇ ਹੈਗੇ ਯਾਰ, ਮੈਂ ਕਰਾਂ ਕੀ? ਚੱਲ ਚੱਲ, ਉਹ ਨਹੀਂ ਚੱਲਦੇ ਹੈਗੇ, ਉਹ ਚੱਲਣਗੇ ਫੇਰ ਹੀ ਆ।
ਪੰਜ ਹਜ਼ਾਰ
ਚੱਲ ਛੱਡ ਜੋ, ਛੱਡ ਕੇ ਪੰਜ ਸੌ ਛੱਡ ਕੇ, ਛੱਡ ਜੋ ਪੰਜ ਸੌ ਕੱਤ ਛੱਡ ਜੋ।
ਹੈਂ? ਫਿਰ ਤੂੰ ਕਿਉਂ ਅੜਦਾ ਯਾਰ? ਦੇ ਚਲਾ, ਉਹ ਖੜ ਜਾ, ਫੜਾ ਪੈਸੇ ਫੜਾ।
ਉਹ ਨਹੀਂ, ਤੂੰ ਰਹਿਣ।
ਉਹ ਫੜ ਬਈ, ਫੜਾ ਤੂੰ ਯਾਰ। ਸਾਡੇ ਯਾਰ ਕੀ ਭੈਣ ਪਹਿਲੀ ਬੋਣੀ ਆ ਗਈ ਪਿੱਛੇ ਕਾਗਜ਼ ਭੜਕੀ ਜਾਵਾਂ ਯਾਰ।
ਗੂਗਲ ਪੇ ਕਰਨਾ।
ਕਰਦੇ
ਨਹੀਂ ਹੋਣੀ ਨਹੀਂ ਵੀਰੇ,
ਹੈ
ਕਰਦੇ ਹੈਂ?
ਚੱਲਦਾ ਨਹੀਂ ਆਪਣਾ ਯਾਰ ਬਾਈ।
ਰਸਾਬ ਦੀ ਆ ਟੱਪ ਗਈ ਮਾ ਜੇ ਤੂੰ ਦੇਈ ਤੋਂ ਭਾਜਾ ਜਾਂਦੀ ਇੱਥੇ।
ਹਾਂ
ਨਾ ਨਾ, ਇਹ ਤਾਂ ਹੁਣ ਤਾਂ ਗਈ ਆ। ਫੜਾ ਪੰਜਾਹ ਰੁਪਏ ਫੜਾ। ਇਹ ਪੱਤੇ ਖਾਣ ਜਾਂਦੀ ਵਿਚਾਰੀ।
ਪੱਤੇ ਖਾਣ ਕੋਈ ਨਹੀਂ ਪਤਾ ਵੀ ਅੱਸੀ ਇੱਧਰ ਹੋ ਜੇ।
ਲੈ ਫੜ, ਕੋਈ ਗੱਲ ਨਹੀਂ ਯਾਰ, ਫੜ ਪੈਸੇ ਖਾਣ ਯਾਰ। ਇਹਦੀ ਇਹ ਕਿਉਂ ਬਗਾਨਾ ਫਿਰ ਆਪਾਂ ਨੂੰ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਸਸਤਾ ਗੱਲ ਵਾਲਾ ਆਇਆ।
ਦਸ,
ਹਾਂਜੀ ਬਾਬਾ ਜੀ,
ਗਿਆਰਾਂ, ਬਾਰਾਂ,
ਹੋਰ ਬਾਪਾ ਜੀ ਟਾਈਮ ਆ ਜੱਗੀ
ਅੱਗੇ ਕਰਨੇ ਕਿ ਦੇਈ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ।
ਸਾਰੇ ਆਇਆ ਕਰੋ ਭੁਰਾ। ਸਾਰੇ ਤਾਂ ਸਾਰੇ ਹੀ। ਆ ਕੇ ਬੈੱਡ ਭਾਲਦੇ ਨੇ ਆ ਕੇ ਮਿਲਿਆ ਨਹੀਂ ਕਰਨਾ ਫਿਰ ਹੁਣ। ਨਹੀਂ ਤਰੀ ਬਣਾਉਣੇ ਹੁਣ ਕੁਰਸੀਆਂ ਲਿਆ ਕਰਨੀਆਂ ਕਰਾਈਆਂ। ਲੈ ਹੋਰ ਕੋਈ ਰੱਖਾਂਗੇ ਕਿੱਥੇ ਇਹਨਾਂ ਨੂੰ? ਇੱਥੇ ਬਣਾਓ ਕਮਰਾ, ਉਹ ਜਿੱਦਾਂ ਲੱਗਦਾ ਕਰ ਚਾਦਰਾਂ ਪਾ ਕੇ ਉੱਤੇ।
ਕਿੰਨੇ ਗਏ
ਇੱਕੀ ਹਜ਼ਾਰ ਆ ਗਿਆ ਬਾਈ।
ਬਾਈ?
ਉੱਥੇ ਆਪਾਂ ਉਹ ਕਿਹੜੀਆਂ ਚਾਦਰਾਂ ਪਾਈਆਂ ਉਹ ਦੁਆਲੇ ਚਾਰ ਕਿੰਨਾ ਜਿੱਦਾਂ ਲੱਗਦਾ।
ਲੈ ਬਈ ਬਾਬਾ, ਲਿਖੀ ਮਾਰੀ ਮਾੜੀ ਜੀ।
ਬਾਬਾ ਲਿਖੀ ਤਰ੍ਹਾਂ ਮਾਰੀ
ਸ਼ੂਟ ਕਰਾ ਦੇ।
ਚੱਕ ਕੇ ਆਪਣੇ
ਪਾਰਟੀ ਚੱਕ ਰਿਹਾ ਤੂੰ
ਐ ਐ ਐ ਛਾਲੇਗਾ
ਸਾਰ ਲਾਂਗੇ, ਦੇਖ ਲੈ। ਮੈਂ ਤਾਂ ਸਾਰ ਲੂੰ, ਉਹ ਗੇਟ ਵਾਲਾ ਨਹੀਂ ਸਾਰ।
ਸਰ ਵੀ ਆਪ। ਹਾਂ ਹਾਂ ਇਹ ਦੇਖ ਲਾ ਤੂੰ।
ਨਹੀਂ, ਐ ਜੇ ਕਰੀ ਜਾਂਦਾ।
ਨਹੀਂ, ਮੈਂ ਤਾਂ ਸਾਰ ਨੂੰ ਤੈਂ ਕਹਾ ਮਾੜੀ ਜਿਹੀ ਲਕੀਰ ਮਾਰੀ।
ਹਾਂ
ਆ ਫਿਰ ਲਵੀ ਆ ਕੇ ਹੁਣ
ਰੇੜੀ ਪੁੱਛੀ ਆ ਉਹ ਕਿਹੜੀ।
ਸਾਡਾ ਕੀ, ਇਹਦਾ ਦੋ ਸੌ ਦੇ ਕੇ ਤੈਨੂੰ ਬੁਲਾ ਕੇ ਪੰਜ ਹਜ਼ਾਰ ਦੀ ਪਲਾਟੀ ਪਊ
ਸ਼ੂਟ ਕਰਾ ਚਾਚਾ।
ਇਹਨੂੰ ਛੋੜ, ਛੱਤ ਛੋੜ ਕਰ ਦੇ ਬਈ
ਸਾਨੂੰ ਤਾਂ ਕੁਛ ਨੀ। ਬਾਈ ਛੋੜ ਕਾਦੀ
ਯਾਰ। ਬ-
ਪੰਜ ਸੌ ਛੁਡਾ ਦਾ ਲਿਆ ਉਹਨੇ ਤੇਈ ਦੀ ਕਿ ਤੁਸੀਂ ਕਿਹੜਾ ਹੁਣ ਉਹਦੀ ਕਦਰ ਕੀਤੀ ਆ ਜਾਂ ਉਹੀ ਗੱਲਾਂ ਕਰਦਾ ਉਹਨਾਂ ਤੂੰ।
ਉਹਦਾ ਨਹੀਂ, ਉਹਦਾ ਨਹੀਂ, ਉਹਦਾ ਛੋੜ ਨਹੀਂ।
ਚੱਲ ਲਿਖਾਈ ਕਰਾ ਦਿੰਦਾ।
ਇੱਕ ਦਿਨ ਵਿੱਚ
ਚਲੋ ਲਿਖੇਗਾ, ਕੋਈ ਗੱਲ ਨੀ,
ਚੱਲ ਲਿਖਾਈ ਕਰਾ ਦੇ। ਚੱਲ ਕੋਈ ਗੱਲ ਨੀ।
ਆ ਬਸ ਠੀਕ ਆ,
ਕੋਈ ਕੋਈ ਨਹੀਂ ਆਏਗਾ, ਕੋਈ ਗੱਲ
ਤੂੰ ਵੀ ਲਿਖਾ ਲਾ ਉਹਦੇ ਲਈ।
ਆ ਲੈ
ਦੋ ਦੋ ਇੱਕ ਹੋਰ ਕਰ।
ਹਾਂ, ਇੱਕ ਮੇਰੇ ਵੀ ਲਿਖੋ।
ਇਹਦੇ ਦੀ ਲਿਖਣੀ ਇੱਕ ਕੱਪ ਪਰਚੀ ਦੀ।
ਨਾ ਨਾ, ਅੱਡੋ ਅੱਡੀ ਲਿਖਣੀ ਹੈ।
ਤੁਹਾਡੀ ਬਣਾ ਲਾ।
ਆ ਲੈ
ਆ ਸਾਡਾ ਦੋ।
ਹੈਲੋ।
ਲਿਖਾਈ ਦੇ ਦੇ।
ਹਾਂ, ਲਿਖਾਈ ਮੇਰੀ ਵੀ ਦੇ ਤੂੰ।
ਆਪਾਂ ਦੇਤੀ ਲੈ।
ਹਾਂ ਜੀ।
ਅੱਛਾ ਹੋ ਗਈ ਹੋ ਗਈ।
ਹੁਣ ਆਪਣੀ ਇਹਦੀ ਵੀ ਛੋੜ ਹੋ ਗਈ।
ਹਾਂ
ਸੱਤਾ ਇੱਕ ਲੱਖ ਨੇ ਲਿਆ ਇਹ।
ਬਾਬਾ ਦੋ ਹੀ ਵੇਚਤੀਆਂ, ਮਿੱਠੂ ਨੂੰ ਮਿੱਠੂ ਹੀ ਲਿਖ ਦੇ।
ਇੱਕ ਮਿੱਠੂ ਦੀ ਨਹੀਂ, ਇੱਕ
ਆ ਮੈਂ ਲੈ ਦੀ।
ਇੱਕ ਮਿੰਟ, ਇੱਕ ਬੱਗਾ ਲਿਖ ਦੋ।
ਦੋਨੇ ਲੱਗਣਾ ਇਕੱਠੀਆਂ।
ਨਾ ਨਾ, ਇਹਨਾਂ ਲੱਗਾ
ਬੱਗਾ ਖਾਨ ਲਿਖ ਦੋ।
ਪੱਕਾ ਖਾਨ।
ਫੇਰ ਮਗਰੋਂ ਚੱਕਰ ਪਊਗਾ।
ਉਸ ਫਿਰ ਗੇਟ ਤੇ ਪੈ ਜਾਂਦਾ ਚੱਕ।
ਨਹੀਂ ਨਹੀਂ, ਸਹੀ ਗੱਲ ਆ ਬਾਈ।
ਨਾ ਨਾ, ਠੀਕ ਆ ਨਾ।
ਨਹੀਂ ਮਗਰੋਂ ਇੱਕ ਪਤਾ ਬੱਗੇ ਦਾ ਤੁਹਾਡਾ ਤੇ ਚਾਹੇ ਨਾ ਕੋਈ ਜਗ੍ਹਾ ਮੈਂ ਗੱਡੀ ਬਣੀ
ਆ ਲੈ ਬੱਕਿਆ ਖਾਣ ਦੀ ਪਰਚੀ ਫੜ। ਗੱਡੀ ਹੈਗੀ ਆ ਤੇਰੇ ਇਲਾਕੇ ਦੀ, ਭੇਜ ਜਾਂਦੀ ਆਹ ਦੀ ਕਾਲਾ ਖੜਾ ਤੈਨੂੰ ਦੇ ਜਾਣੇ, ਮੈਂ ਉੱਥੋਂ ਨੂੰ ਜਾਣਾ
ਕਿੱਥੋਂ ਦੀ
ਬਰਨਾਲੇ ਕੋਲ ਦੀ।
ਬਰਨਾਲੇ ਤੋਂ ਧਨੌਲੇ ਗਾਂ ਬਖਾਸੀ ਬਾਟ ਹੈ।
ਤੇ ਸੌਖਾ ਨਾ ਰਹੇਗਾ, ਉੱਥੇ ਬਰਨਾਲੇ ਤੱਕ ਜਾਊਗੇ, ਉੱਥੇ ਲਾ ਕੇ ਭਾਵੇਂ ਪੰਜ ਚਾਰ ਸੌ।
ਚੱਲ ਕੋਈ ਨਾ ਕੋਈ ਹੱਲ ਕਰਾਂਗੇ,
ਚੱਲ ਹੱਲ ਹੋ ਜੂ ਕੋਈ ਨਾ।
ਕੋਈ ਹੋ ਜੂ ਹੱਲ।
ਚੰਗਾ।
ਮੁਝ ਮੇਲ ਜਗਾ ਹੋਇਆ।
ਹੈਂ? ਹਾਂ, ਮੇਰੇ ਅਸਲ ਚ ਆਇਆ।
ਆ ਲੈ ਫੜ।
ਇਹ ਮੇਰੇ ਨਾਲ ਦੀ ਨਾ।
ਹਾਂ, ਇਹ ਤੇਰੇ ਨਾਲ। ਮਿੱਠੂ ਧਨੌਲਾ ਕੀ ਦਾ ਨਾਮ?
ਮੇਰਾ
ਬਸ
ਲੱਗ ਗਿਆ ਪਤਾ।
ਉਹ ਠੀਕ ਠਾਕ।
ਮਾੜਾ ਮੇਲ ਜਗਾ ਸੀ ਕੁਛ।
ਧਾਰਾਂ ਮਾਰਦਾ, ਚੈੱਕ ਕਰ ਲਾ ਉਹਦੀਆਂ, ਹੁਣ ਚੈੱਕ ਕਰ। ਹਾਂ।
ਮੈਨੂੰ ਸ਼ਰੀਕ ਹੈ, ਤੈਨੂੰ ਭੁਲੇਖਾ ਪੈ ਜਾਣਾ।
ਉਹ ਤਾਂ ਜੀ ਹੁਣ
ਹਾਂ, ਹੁਣ ਤੂੰ ਧਾਰਾਂ ਮਾਰ ਕੇ ਚੈੱਕ ਕਰ ਲਾ, ਪਾਸ ਕਰ ਲਾ ਉਹਦੀ, ਠੀਕ ਆ ਕਿ ਨਹੀਂ? ਖੋਟੀ ਨਫੀ ਉਹਨੂੰ ਪਾਸ ਕਰ ਲਾ ਉਹਦੀ।
ਠੀਕ ਆ ਬਾਈ।
ਪੱਠਾ ਕੋ ਬੱਕਰਾ ਓਏ? ਇਹ ਪੱਠੋਂ ਦੀ ਬਾਹਲੀ ਹੋਣੀ ਦੀ ਯਾਰ।
ਦੋ ਸੀ ਮੈਂ ਸਾਲੇ ਇੱਕ ਮਰ
ਉਹ ਐ ਨਾ ਕਿਹਾ ਕਰੋ ਮਰ ਗਈ ਓਏ, ਮਰ ਗਈ ਨਾ ਕਿਹਾ ਕਰੋ,
ਇੱਕ ਵੇਚਦੀ। ਨਹੀਂ ਨਹੀਂ, ਬਸ
ਹਾਂ, ਸਹੀ ਗੱਲ ਆ। ਦਸ ਹਜ਼ਾਰ ਥੱਲੇ ਪੈਂਦਾ ਹੀ, ਦਸ
ਪੈਂਦਾ ਸੀ, ਪੈਂਦਾ
ਮਰ ਗਈ ਨਾ ਕਿਹਾ ਕਰੋ,
ਹਜ਼ਾਰ ਰੁਪਇਆ ਪੈਂਦੇ, ਗੱਲ ਦੀ ਸਹੀ ਆ।
ਪੈਂਦਾ ਸੀ, ਪੈਂਦਾ ਜੱਗੀ ਮੰਨ।
ਦਸ ਹਜ਼ਾਰ ਰੁਪਇਆ ਜੱਗੀ ਮੰਨ ਗਿਆ।
ਮਰ ਗਈ ਨਾ ਕਿਹਾ ਕਰੋ।
ਪੰਜ ਹੋਰ ਪੰਜ ਹੋਰ ਕਹਿਣ ਲੱਗਿਆ ਤੂੰ ਮੈਂ ਪੰਜਾਹ
ਚੱਲ ਮੈਂ ਕਈ ਲੋੜ ਪੈ ਜਾਂਦੀ ਇਹਦੇ ਤੱਕ। ਹੁਣ ਕਿੰਨੇ ਚ ਹੁਣ ਕਿੰਨੇ ਚ ਬਣਾ ਲਿਆ?
ਹੋਰ ਮੇਰਾ ਸਾਥ ਧੱਕਾ ਗਿਆ ਜੱਗੀ।
ਪੰਜਾਹ ਚ ਬਣਾ ਲਿਆ ਸੀ, ਪਚਵੰਜਾ ਪੰਜ ਦਿੰਦਾ ਸੀ ਮਿੱਠੂ ਦਾ।
ਸੱਠ ਦੀ ਵੀ ਨਹੀਂ ਮਾੜੀ ਸੀਗੀ।
ਹਾਂ,
ਬਾਬਾ ਜੀ ਨੂੰ ਦੋ ਸੱਠ ਦੀ ਜੀ
ਕਿਉਂ ਮਿੱਠੂ? ਮਾਰ ਥਾਪੀ, ਦਸ ਹਜ਼ਾਰ ਕੱਟ ਗਿਆ, ਖੜਾ ਹੀ ਬੈਠਾ ਹੀ ਦੱਬ ਥਾਪੀ
ਮਾਂ ਤੂੰ ਰੱਖ ਲੈ,
ਸੱਠ ਦੀ ਉਹ ਰੱਖ ਲਓ,
ਮਾਰ ਹੈ।
ਤੂੰ ਰੱਖ ਛੱਡ ਦੀ, ਤੂੰ ਰੱਖ ਲੈ।
ਦੋ ਸੱਠ ਦੀ।
ਅਗਲੇ ਸਾਲ ਪੈਸੇ ਦਊ।
ਉਹ ਜਦੋਂ ਮੈਂ ਤੈਨੂੰ ਵੀ ਖੜ ਜਾ ਕਰ
ਸਾਲ ਨੂੰ
ਸਾਲ ਦੇ ਕੀਤਾ, ਸਾਲ ਦੇ ਕੀਤਾ।
ਸਾਲ ਤੇ ਹੋਈ ਆ, ਫਿਰ ਤਾਂ ਬਾਹਲਾ ਖੱਟ ਗਿਆ ਤੂੰ
ਹਾਂ
ਆ ਕਰ ਬਾਬਾ, ਜਿਹੜੀ ਦੇਖ ਜ਼ੁਬਾਨ ਹੋ ਗਈ ਬੰਦਿਆਂ ਦੀ, ਨਫਾ ਮੈਨੂੰ ਦੇ ਦੇ ਹੋਣਾ।
ਸਾਲ ਨੂੰ ਹੀ ਦੇਣੀ ਆ। ਹੈਂ? ਨਹੀਂ, ਨਫੇ ਦੀ ਗੱਲ ਲੈ, ਨਫਾ ਦੇ ਤੈਨੂੰ।
ਜਿਹੜੇ ਬੱਕਰੀ ਦੇ ਤੋਂ ਦੇ ਦੀ ਪੈਸੇ ਉਹਨਾਂ ਨੂੰ।
ਮੈਂ ਤਾਂ ਵੇਚੀਆਂ, ਸਾਰੀਆਂ ਵੇਚੀਆਂ ਘਰੋਂ।
ਹਾਂ
ਐ ਮੇਰਾ ਫਿਰ ਉਹ ਕਰੇ ਕੱਚੀ ਪੀਲੀ ਗੱਲ ਨੀ ਨਾ ਕਰ।
ਬਾਹਲਾ ਠੱਕਣ ਨੂੰ ਤਿਆਰ ਹੀ ਰਹਿੰਦਾ ਤਾਂ।
ਹਾਂ ਹਾਂ ਤਿਆਰ ਆ।
ਨਫਾ ਜਿਹੜਾ ਮੇਰਾ ਫੜਾ।
ਇਹਨੇ ਕਿਹਾ ਹੁਣ ਪੰਜ ਚਾਰ।
ਗੱਲ ਸੁਣ ਲੈ, ਇਹ ਤਾਂ ਕੱਲਾ ਅੱਗੇ ਮਾਰ ਨਹੀਂ ਸੀ ਇਹ ਤੇ ਤਰਸੇਮ ਹੁਣ ਇੱਕ ਤਾਂ ਹੋਰ ਝੂਠਾ ਖਾ ਗਿਆ ਵੱਧ।
ਹਾਂ ਹਾਂ,
ਕਿਉਂ ਆਪਾਂ ਠੱਗੀ ਨਾ ਮਾਰੀ ਇਹਦੀ ਕਰਾ।
ਮੈਂ ਤੈਨੂੰ ਠੱਗ ਥੋੜੀ ਕਹਿੰਦਾ।
ਠੱਗ ਥੋੜੀ ਕਹਿੰਦਾ,
ਹਾਂ,
ਮਾਨ ਨਹੀਂ
ਮੈਂ
ਉਹ ਕਹਿੰਦਾ ਵੀ ਇੱਕ
ਕਹਿੰਦਾ।
ਕਿਹਾ ਦੋ ਬੰਦੇ ਨਹੀਂ ਸੀ ਮਾਰ, ਹੁਣ ਤੀਜੇ ਦਾ ਨਜ਼ਰ ਨੇ ਖਾ ਲਿਆ।
ਇਹਦਾ ਉਹੀ ਬਸ ਮੇਰੇ ਮਨ ਲੱਗ ਗਏ ਬੱਕਰੀਆਂ ਦੋ, ਦੋ ਘਰੇ ਖੜੀਆਂ ਨੇ, ਤੰਨੀ ਪਾਉਣੇ ਨਗੜ ਮੇਲੇ ਤੇ।
ਅੰਦਗੜ ਮੇਲੇ ਤੇ ਆ ਕੈਤਰੀ ਦਾ ਮੇਲਾ ਉਹ।
ਹਾਂ, ਤੇ ਪੱਚੀ ਹੜ ਨੂੰ ਆ ਗਿਆ,
ਤੂੰ ਪੱਕਾ ਹੀ ਹੁੰਦਾ ਪੱਚੀ ਹਜ਼ਾਰ ਦਾ।
ਪੱਚੀ ਹੜ ਦਾ ਤੰਨੀ ਨਹੀਂ ਆਣੀਆਂ ਹੈ।
ਬਸ ਕਰ ਹੁਣ, ਬਸ ਕਰ ਹੁਣ।
ਬਾਤ ਕਰ ਦੋ ਕਰਾਉਣੀ ਆ, ਬਾਕੀ ਚਾਚੀ ਨੂੰ ਬੁਲਾ ਦੀ ਜਾ ਕੇ।
ਗਰਮ ਆਉਣੀ ਭੈਣ ਚੋ, ਫੇਰ ਕਹੇਗਾ ਮੈਨੂੰ ਸਿਖਾਉਂਦੇ ਨੇ, ਵੀਡੀਓ ਚੱਲਦੀ ਚ।
ਓ
ਚਾਚੀ ਤਾਂ ਪੀਂਦੀ ਨਹੀਂ, ਮੈਂ ਹੈਗੀ, ਮੈਂ ਹੈਗੀ ਘਰੇ,
ਕਿਉਂ?
ਹਾਂ, ਫੇਰ ਕਹੇਗਾ ਮੈਨੂੰ ਦੱਸ।
ਮੈਂ ਤਾਂ ਵੇਚਦੇ ਫਿਰ।
ਮੈਂ ਨਹੀਂ, ਮੈਂ ਨਹੀਂ ਬਚਣੀ।
ਇਹਦਾ ਪਿਆ ਦਿਆ ਕਰੀ।
ਚਾਚਾ ਬਾਹਲੇ ਹੋ ਗਏ।
ਕੋਈ ਗੱਲ ਨੀ, ਆਪਾਂ ਕਿਸੇ ਕੀ ਦਵਾਣਾ ਯਾਰ। ਛੱਤੇ ਰਿਆ ਮਾੜੀ ਗੱਲ ਤਾਂ।
ਕਿਉਂਕਿ ਇਹੋ ਜਿਹੀਆਂ ਤਾਂ ਨਿੱਤ ਹੁੰਦੀਆਂ।
ਆ ਲਾ ਲਈਏ,
ਲਾ ਲਾ, ਕੋਈ ਨਹੀਂ, ਲਾ ਦੇ।
ਲਾ ਲਾ ਦੇ ਵੀਰੇ।
ਲਾ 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 ਯਾਰ ਗੱਲਾਂ।